ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕਰਨ ਦੀ ਨੌਲੇਜ ਜ਼ਰੂਰ ਹੋਣੀ ਚਾਹੀਦੀ ਆ। ਇਸ ਭੈਣ ਨੂੰ ਦੇਖੋ ਕਿੰਨਾ ਵਧੀਆ ਕੰਮ ਕੀਤਾ। ਇਸ ਭੈਣ ਦੀ ਮਿਹਨਤ ਨੂੰ ਸਲਾਮ ਹੈ। ਦੋਸਤੋ, ਘਰ ਦੀਆਂ ਮਜਬੂਰੀਆਂ ਵੀ ਬਹੁਤ ਕੁਛ ਕਰਾ ਦਿੰਦੀਆਂ ਨੇ। ਆਪਣੇ ਪਰਿਵਾਰ ਦੇ ਲਈ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ। ਇਸ ਭੈਣ ਦੀ ਵੀ ਕੋਈ ਮਜਬੂਰੀ ਹੋਣੀ ਆ, ਆਪਣੇ ਪਰਿਵਾਰ ਦੇ ਲਈ ਇਹ ਸ਼ੌਂਕ ਪਾਇਆ। ਇਹ ਭੈਣ ਆਪਣੇ ਕੰਮ ਦੇ ਵਿੱਚ ਦੇਖੋ ਕਿੰਨਾ ਧਿਆਨ ਰੱਖਦੀ ਹੈ, ਕਿੰਨੇ ਪਿਆਰ ਦੇ ਨਾਲ ਕੰਮ ਕਰ ਰਹੀ ਹੈ। ਇਸ ਧੀ ਦੇ ਪਿਓ ਨੇ ਜਦੋਂ ਆਪਣੀ ਧੀ ਨੂੰ ਕੰਮ ਕਰਦਿਆਂ ਦੇਖਿਆ ਹੋਊ ਤਾਂ ਦੁੱਗਣੀ ਖੁਸ਼ੀ ਹੋਈ ਹੋਣੀ ਆ ਪਿਓ ਨੂੰ ਵੀ ਮੇਰੀ ਧੀ ਹੱਕ ਸੱਚ ਦੀ ਕਮਾਈ ਖਾਂਦੀ ਹੈ ਤੇ ਮਿਹਨਤ ਕਰਕੇ ਸਾਰਿਆਂ ਦਾ ਪੇਟ ਭਰਦੀ ਹੈ। ਪਰਮਾਤਮਾ ਇਸ ਧੀ ਦੇ ਕੰਮ ਵਿੱਚ ਹੋਰ ਤਰੱਕੀ ਦੇਵੇ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ ਧੀ ਦੇ। ਦੋਸਤੋ, ਜਦੋਂ ਮਾਂ ਪਿਓ ਦੇ ਘਰ ਧੀਆਂ ਜਨਮ ਲੈਂਦੀਆਂ ਨੇ ਤਾਂ ਸੁੱਖ ਦੀ ਜ਼ਿੰਦਗੀ ਜੀਂਦੀਆਂ ਨੇ। ਜਦੋਂ ਧੀਆਂ ਜਵਾਨ ਹੋ ਜਾਂਦੀਆਂ ਨੇ ਤਾਂ ਵਿਆਹੀਆਂ ਜਾਂਦੀਆਂ ਨੇ, ਸਹੁਰੇ ਘਰ ਵਿੱਚ ਜਾ ਕੇ ਗੁਲਾਮੀ ਕਰਨੀ ਪੈਂਦੀ ਹੈ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ।